ਪੁਲਿਸ ਨੂੰ ਮਿਲੀ ਇੱਕ ਵੱਡੀ ਕਾਮਯਾਬੀ। ਤੁਹਾਨੂੰ ਦੱਸ ਦਈਏ ਕਿ ਨਜਾਇਜ਼ ਹਥਿਆਰਾਂ ਸਮੇਤ ਮੁਜਰਮ ਕੀਤਾ ਗਿਆ ਗ੍ਰਿਫਤਾਰ। ਤੇ ਤੁਹਾਨੂੰ ਦੱਸ ਦਈਏ ਕਿ ਇਹ ਉਹ ਹਥਿਆਰ ਨੇ ਜਿਹੜੇ ਇਸ ਮੁਜਰਮ ਦੇ ਕੋਲੋਂ ਬਰਾਮਦ ਕੀਤੇ ਗਏ ਹਨ।
ਥਾਣਾ ਸਿਟੀ ਦੇ ਵਿੱਚ ਇੱਕ ਗੁਰਪ੍ਰੀਤ ਸਿੰਘ son of Budh Singh, ਇਹ ਬੀਟਲ ਪਿੰਡ ਦਾ ਰਹਿਣ ਵਾਲਾ ਮਹਿਤਪੁਰ ਦਾ, ਇਹਦੇ ਕੋਲੋਂ ਇੱਕ ਬੱਤੀ ਬੋਰ ਦਾ ਪਿਸਟਲ ਜਿਹੜਾ ਰਿਕਵਰ ਕਰਕੇ ਐਫ I R number ਇੱਕ ਸੌ ਸੱਤ ਪੱਚੀ ਚੁਰੰਜਾ ਉਨਾਹਠ ਆਰਮਸ ਐਕਟ ਦੀ ਦਰਜ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਸਦਰ ਦੇ ਵਿੱਚ ਜਿਹੜਾ ਏਐਸਆਈ ਜਸਪਾਲ ਸਿੰਘ ਨੇ ਅੱਡਾ ਟੁੱਟ ਕਲਾਂ ਵਿੱਚ ਨਾਕਾ ਲਾਇਆ ਸੀ ਤੇ ਮੱਲੀਆਂ ਕਲਾਂ ਵੱਲੋਂ ਇੱਕ ਵਿਅਕਤੀ ਜਿਹੜਾ ਉਹ ਆਇਆ ਮੋਟਰਸਾਈਕਲ ਦੇ ਉੱਪਰ ਸਪਲੈਂਡਰ, ਤੇ ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕਰਨ ਤੇ ਉਹ ਨਾ ਰੁਕਿਆ, ਉਹ ਅਗਲੇ ਬੰਨੇ ਨੂੰ ਭਜਾ ਕੇ ਲੈ- ਮੋਟਰਸਾਈਕਲ ਲੈ ਗਿਆ। ਜੋ ਅਗਲੇ ਬੰਨੇ ਉਹਦਾ ਮੋਟਰਸਾਈਕਲ ਸਲਿੱਪ ਹੋ ਕੇ ਉਹ ਡਿੱਗ ਗਿਆ ਤੇ ਉਹਦੇ ਕੋਲੋਂ ਜਿਹੜਾ ਵਾ ਇੱਕ ਸੱਤ ਪੁਆਇੰਟ ਛੇ ਐਮਐਮ ਦਾ ਪਿਸਟਲ ਤੇ ਇੱਕ ਢਾਈ ਸੌ ਗ੍ਰਾਮ ਜਿਹੜੀ ਅਫੀਮ ਬਰਾਮਦ ਹੋਈ। ਉਸ ਸੰਬੰਧ ਵਿੱਚ ਐਫ I R number ਅਠਵੰਜਾ ਬਾਰਾਂ ਨੌ ਪੱਚੀ ਜਿਹੜੀ ਹੈ ਦਰਜ ਕੀਤੀ ਗਈ।
ਸਰ, ਇਹ ਜਿਹੜੇ ਦੋਨੇ ਆਰੋਪੀ ਹੈਗੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲੇ ਦਰਜ ਹੈਗੇ ਆ?
ਹਾਂਜੀ, ਜਿਹੜਾ ਇਹ ਜਿਹੜਾ ਸਦਰ ਦੇ ਕੇਸ ਦੇ ਵਿੱਚ ਰੋਹਿਤ ਜਿਹੜਾ ਅਰੈਸਟ ਕੀਤਾ ਹੈ, ਇੱਥੇ ਪਹਿਲਾਂ ਵੀ ਇੱਕ ਐਫ I R number ਉਨਤਾਲੀ ਮੋਹਾਲੀ ਥਾਣੇ ਵਿੱਚ N D P S act A N T F Mohali ਦੇ ਵਿੱਚ ਦਰਜ ਹੈ, ਆਲਰੇਡੀ ਪਹਿਲੇ ਦਰਜ ਹੈਗੀ ਹੈ।
ਤੇ ਸਰ, ਇਹਨਾਂ ਨੇ ਜਿਹੜੇ ਪਿਸਟਲ ਇਹਨਾਂ ਕੋਲ ਬਰਾਮਦ ਹੋਏ ਹੈਗੇ ਆ, ਕੁਝ ਪਤਾ ਲੱਗਾ ਕਿ ਇਹ ਕਿੱਥੋਂ ਲੈ ਕੇ ਆਏ?
ਉਹ ਅਜੇ ਸਾਡੇ ਕੋਲ ਰਿਮਾਂਡ ਤੇ ਹੈ। ਉਹ ਆਪਣਾ ਡਿਊਰਿੰਗ ਰਿਮਾਂਡ ਇਹਨਾਂ ਦੇ ਕੋਲੋਂ ਜਿਹੜਾ ਬਰੀਕੀ ਦੇ ਨਾਲ ਪੁੱਛਗਿੱਛ ਕਰਦੇ ਆ ਵੀ ਕੀ ਇਹਨਾਂ ਦਾ ਸਾਰਾ ਨੈਕਸਸ ਸੀ, ਕਿੱਥੋਂ ਲੈ ਕੇ ਆਂਦੇ ਸੀ, ਕਿੱਥੇ ਇਹਨਾਂ ਨੇ ਕੀ ਯੂਜ਼ ਕੀਤੇ, ਕਿੱਥੇ ਕਿ ਨਹੀਂ ਕੀਤੇ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਹੈ।
ਤੇ ਸਰ, ਕਿਹੜੀ ਘਟਨਾ ਨੂੰ ਅੰਜਾਮ ਦੇਣ ਵਾਸਤੇ ਜਾ ਰਹੇ ਸੀ, ਕੁਛ ਇਹ ਵੀ ਪਤਾ ਲੱਗਾ?
ਹਾਂ, ਮੈਂ ਉਹੀ ਤੁਹਾਨੂੰ ਦੱਸਿਆ ਜੀ, ਇਹ ਸਾ- ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ। ਹਾਂ, ਇਹਦੇ ਸੰਬੰਧ ਚ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ ਕਿ ਜਿਹੜਾ ਸਾਡਾ ਲੇਖਾ ਜੋਖਾ ਲਾਸਟ ਜਿਹੜਾ ਮਹੀਨਾ ਜਿਹੜਾ ਅਗਸਤ ਤੇ ਆਹ ਹੁਣ ਜਿਹੜਾ ਸਤੰਬਰ ਹੁਣ ਤੱਕ ਜਿਹੜਾ ਹੈ, ਅਸੀਂ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈ, ਉਹਦੇ ਤਹਿਤ ਪੈਂਤੀ ਮੁਕੱਦਮੇ ਜਿਹੜੇ ਆ ਐਨਡੀਪੀਐਸ ਦੇ ਦਰਜ ਕੀਤੇ ਆ ਔਰ ਇਹਦੇ ਚ ਅਸੀਂ ਛਿਆਲੀ ਜਿਹੜੇ ਆ ਦੋਸ਼ੀ ਉਹ ਗ੍ਰਿਫਤਾਰ ਕੀਤੇ ਆ ਤੇ ਇਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਜਿਹੜਾ ਉਹ ਬਰਾਮਦ ਕੀਤੀ ਗਈ ਹੈ ਨਸ਼ੀਲਾ ਜਿਹੜਾ ਸਮੱਗਰੀ ਜਿਹੜੀ ਬਰਾਮਦ ਕੀਤੀ ਗਈ ਹੈ। ਇਦਾਂ ਹੀ ਐਕਸਾਈਜ਼ ਐਕਟ ਜਿਹੜੇ ਸ਼ਰਾਬ ਦੇ ਜਿਹੜੇ ਉਹ ਚਾਰ ਮੁਕੱਦਮੇ ਦਰਜ ਕੀਤੇ ਆ, ਚਾਰ ਇਹਦੇ ਚ ਵਿਅਕ- ਵਿਅਕਤੀ ਅਰੈਸਟ ਕੀਤੇ ਆ ਤੇ ਇੱਕ ਲੱਖ ਅੱਸੀ ਹਜ਼ਾਰ ਮਿਲੀਲੀਟਰ ਜਿਹੜੀ ਹੈ ਸ਼ਰਾਬ ਉਹ ਬਰਾਮਦ ਕੀਤੀ ਹੈ। ਤੇ ਅਸਲਾ ਐਕਟ ਦੇ ਵਿੱਚ ਜਿਹੜਾ ਅ, ਪਿਛਲੇ ਮਹੀਨੇ ਅ, ਅਗਸਤ ਤੇ ਹੁਣ ਸਤੰਬਰ, ਇਹ ਨੌ ਮਹੀਨਿਆਂ ਦੇ ਵਿੱਚ ਚਾਰ ਮੁਕੱਦਮੇ ਦਰਜ ਕਰਕੇ ਨੌ ਜਿਹੜੇ ਵਿਅਕਤੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਿਸਟਲ ਤੇ ਦੋ ਇਹਨਾਂ ਕੋਲ ਜਿੰਦਾ ਰੌਂਦ ਟੋਟਲ ਜਿਹੜੇ ਬਰਾਮਦ ਕੀਤੇ ਆ। ਤੇ ਇਸੇ ਤਰੀਕੇ ਨਾਲ ਹੀ ਜਿਹੜੇ ਚੋਰੀਆਂ ਅ, ਜਿਹੜੇ ਲੁੱਟਾਂ ਖੋਹਾਂ ਦੇ ਜਿਹੜੇ ਨੌ ਜਿਹੜੇ ਮੁਕੱਦਮੇ ਆ, ਉਹ ਅਸੀਂ ਜਿਹੜੇ ਕੇਸ ਜਿਹੜੇ ਅਸੀਂ ਟਰੇਸ ਕੀਤੇ ਆ ਨੌ ਔਰ ਇਹਦੇ ਵਿੱਚ ਪੰਦਰਾਂ ਦੋਸ਼ੀ ਗ੍ਰਿਫਤਾਰ ਕੀਤੇ ਆ। ਇਹਨਾਂ ਕੋਲੋਂ ਜਿਹੜੇ ਟੂ ਵੀਲਰਸ ਤੇ ਦੂਜੇ ਜਿਹੜੇ ਆ ਛੇ ਟੂ ਵੀਲਰ ਰਿਕਵਰ ਕੀਤੇ ਆ ਔਰ ਦੋ ਜਿਹੜੇ ਆ ਮੋਬਾਈਲ ਫੋਨ ਰਿਕਵਰ ਕੀਤੇ ਆ ਔਰ ਗੈਸ ਸਿਲੰਡਰ ਵਗੈਰਾ, ਦੂਜੇ ਹੀਟਰ, ਟੇਬਲ ਵਗੈਰਾ ਜਿਹੜਾ ਉਹ ਸਮਾਨ ਐਂਡ ਕੈਸ਼ ਵੀ ਜਿਹੜਾ ਅਠਾਰਾਂ ਹਜ਼ਾਰ ਚਾਰ ਸੌ ਤੀਹ ਰੁਪਏ ਜਿਹੜਾ ਕੈਸ਼ ਹੈ, ਉਹ ਵੀ ਰਿਕਵਰੀ ਕੀਤੀ ਗਈ ਹੈ।
ਸਰ, ਜਿਹੜੇ ਹਜੇ ਵੀ ਕ੍ਰਾਈਮ ਕਰਨ ਨੂੰ ਨਹੀਂ ਹਟਦੇ ਹੈਗੇ, ਉਹਨਾਂ ਨੂੰ?
ਉਹਨਾਂ ਲਈ ਇਹ ਹੈ ਜੀ ਵੀ ਉਹਨਾਂ ਲਈ ਸਖਤ ਹੈਗਾ ਵਾ, ਜਿਹੜੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸਰ ਹਰਵਿੰਦਰ ਸਿੰਘ ਵਿਰਕ ਜੀ ਜਿਹੜੇ ਉਹਨਾਂ ਵੱਲੋਂ, ਐਸਪੀਡੀ ਸਾਹਿਬ ਸਾਡੇ ਸਰ ਸਰਬਜੀਤ ਰਾਏ ਜੀ, ਉਹਨਾਂ ਵੱਲੋਂ ਸਾਨੂੰ ਸਖਤ ਜਿਹੜੇ ਦਿਸ਼ਾ ਨਿਰਦੇਸ਼ ਹੈ ਵੀ ਇਹਨਾਂ ਦੇ ਜੋ ਵੀ ਕ੍ਰਾਈਮ ਕਰਨ ਕ੍ਰਿਮੀਨਲ ਐਂਟੀ ਸੋਸ਼ਲ ਐਲੀਮੈਂਟਸ, ਇਹਨਾਂ ਦੇ ਅਗੇਂਸਟ ਜ਼ੀਰੋ ਪਰਸੈਂਟ ਜਿਹੜੀ ਅਸੀਂ ਟੋਲਰੇਸ਼ਨ ਹੈ ਔਰ ਉਹਨਾਂ ਨੂੰ ਹਦਾ- ਜਿਹੜਾ ਹੈਗਾ ਵਾ ਇੱਕ ਵਾਰਨਿੰਗ ਹੈ ਵੀ ਉਹ ਇਹ ਜਿਹੜੇ ਕਿਸੇ ਵੀ ਜਿਹੜੇ ਕਰਨ ਵਾਲਾ ਜਿਹੜਾ ਜੁਰਮ ਹੈ, ਦੇਰ ਸਵੇਰ ਫੜਿਆ ਹੀ ਜਾਂਦਾ ਹੈ। ਸੋ ਕਿਸੇ ਵੀ ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਉਹ ਕੀਤੀ ਜਾਏਗੀ। ਨਾਲ ਹੀ ਮੈਂ ਜਿਹੜਾ ਆ ਪਿੱਛੇ ਜੀ ਕੋਈ ਚੋਰੀਆਂ ਵਗੈਰਾ ਨਕੋਦਰ ਸ਼ਹਿਰ 'ਚ ਹੋਈਆਂ, ਜਿਹੜੀਆਂ ਅਸੀਂ ਕਾਫੀ ਟਰੇਸ ਕਰ ਲਈਆਂ ਨੇ, ਬਟ ਇਹਦੇ 'ਚ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ, ਦੂਜਿਆਂ ਨੂੰ ਜਿਹੜੀ ਰਿਕੁਐਸਟ ਕਰਾਂਗਾ ਕਿ ਇੱਕ ਜਿਹੜੇ ਚੌਕੀਦਾਰ ਜ਼ਰੂਰ ਆਪਣੇ ਬਾਜ਼ਾਰ, ਹਰ ਇੱਕ ਬਾਜ਼ਾਰ ਦੇ ਵਿੱਚ ਆਪਣਾ ਜਿਹੜਾ ਚੌਕੀਦਾਰ ਜ਼ਰੂਰ ਇੱਕ ਅਰੇਂਜ ਕਰਕੇ ਰੱਖਣ, ਤਾਂ ਜੋ ਕਿ ਉਹਦਾ ਜਿਹੜਾ ਸਾਡਾ ਡਿਊਟੀ ਅਫਸਰ ਐਸਐਚਓ, ਮੈਂ ਮੇਰੇ ਕੋਲ ਮੇਰਾ ਨੰਬਰ ਉਹਨਾਂ ਚੌਕੀਦਾਰਾਂ ਕੋਲ ਹੋਏ, ਚੌਕੀਦਾਰਾਂ ਦਾ ਨੰਬਰ ਮੇਰੇ ਕੋਲ ਹੋਏ। ਕਿਸੇ ਕਿਸਮ ਦੀ ਜੇ ਕੋਈ ਉਹਨਾਂ ਨੂੰ ਰਾਤ ਨੂੰ ਜਿਹੜੇ ਇਹੋ ਜਿਹੀ ਸ਼ੱਕੀ ਮੂਵਮੈਂਟ ਲੱਗਦੀ ਹੈ ਤਾਂ ਉਹਦੀ ਇਨਫੋਰਮੇਸ਼ਨ ਸਾਨੂੰ ਇਮੀਡੀਏਟਲੀ ਮਿਲ ਸਕੇ, ਤਾਂ ਜੋ ਕਿ ਕੋਈ ਚੋਰੀ ਵਗੈਰਾ ਹੋਣੋਂ ਜਿਹੜੀ ਰੁਕ ਸਕੇ।
ਸਰ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦਾ ਕਿੰਨਾ ਕੁ ਜਿਹੜਾ ਹੈਗਾ ਅਹ, ਆਪਾਂ ਨੂੰ ਵਾਧਾ ਮਿਲਿਆ?
ਉਹਦਾ ਕਾਫੀ ਜੀ, ਕਾਫੀ ਉਹਦਾ ਦੇਖਣ 'ਚ ਲੋਕ ਵੀ ਇਸ ਨੂੰ ਕਾਫੀ ਐਪਰੀਸ਼ੀਏਟ ਕਰ ਰਹੇ ਆ ਔਰ ਸਾਨੂੰ ਵੀ ਇਦਾਂ ਲੱਗ ਰਿਹਾ ਵਾ ਵੀ ਇਹ ਕਾਫੀ ਜਿਹੜਾ ਵਾ ਇਹ।